ਕਿ ਨਾ ਹੋਰ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਇੱਕ ਨਾ 16 17 ਸਾਲ ਦਾ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਨੌਜਵਾਨ ਆ ਜੀ ਅਜੇ ਮੇਰਾ ਕਰ ਵੀ ਮੋਛ ਵੀ ਨਹੀਂ ਫੁੱਟੀ ਦੇਖੋ ਕਹਿੰਦੇ ਵੀ ਟੋਪੀਆਂ ਲਾਹ ਲਾ ਕੇ ਤੇ ਆਪਣੇ ਨਿਜਿਆਂ ਤੇ ਟੰਗ ਰਹੇ ਤੇ ਕੁਝ ਲੋਕ ਵਿਰੋਧ ਵੀ ਕਰ ਰਹੇ ਇਸ ਗੱਲ ਦਾ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਨਹੀਂ ਵਿਰੋਧ ਕਰਨਾ ਚਾਹੀਦਾ ਹਮ ਅਜੀ ਉਹ ਜਿਹੜੇ ਨਿਹੰਗ ਸਿੰਘ ਹਨ ਅਸਲ ਵਿੱਚ ਮੈਨੂੰ ਜ਼ਿਆਦਾ ਹੋ ਸਕਦਾ ਉਹਨਾਂ ਨੂੰ ਅਜੇ ਬੰਜ ਬਾਣੀਆਂ ਬਣਾਉਂਦੀਆਂ ਹੁਣ ਹਮ ਜਿਨੂੰ ਬੰਦੇ ਨੂੰ ਅਜੇ ਪੰਜ ਬਾਣੀਆਂ ਨਹੀਂ ਆਉਂਦੀਆਂ ਉਹ ਬੰਦਾ ਇਸ ਗੁਰਮਤਿ ਦੇ ਵਿੱਚ ਦੀ ਲੰਘੇ ਨੇ ਉਹਨੂੰ ਪਤਾ ਨਹੀਂਗਾ ਉਹ ਹੁਣ ਪਿੱਛੇ ਰਾਜ ਕੀ ਆ ਉਹ ਤਾਂ ਤੇ ਆਪਾਂ ਲੱਭ ਨਹੀਂ ਸਕਦੇ ਪਰ ਕਾਰਨ ਇਹ ਵੀ ਜਿਹੜਾ ਉਹਨਾਂ ਨੇ ਕੀਤਾ ਕੀਤਾ ਬਹੁਤ ਜ਼ਿਆਦਾ ਗਲਤਵਾ ਜਿੰਨਾ ਮੈਂ ਕਹਿ ਤੀ ਮੇਰੇ ਹਿਸਾਬ ਨਾਲ ਹੋ ਸਕਦਾ ਆਪਣਾ ਚਲੋ ਕਮੈਂਟਾਂ 'ਚ ਗਾਲਾਂ ਕੱਢਣਗੇ ਲੋਕ ਪਰ ਟੋਪੀ ਨਹੀਂ ਟੋਪੀ ਦਾ ਮੰਨਦੇ ਆ ਵੀ ਸਾਨੂੰ ਗੁਰੂ ਸਾਹਿਬ ਨੇ ਢੱਕਿਆ ਟੋਪੀ ਪਾਉਣ ਤੋਂ ਹਨਾ ਵੀ ਗੁਰਸੇਖ ਹੋਏ ਸੇ ਟੋਪੀ ਧਰੇ ਸਾਜ ਜਦ ਮਕੁਟੀ ਹੋਏ ਮਰੇ ਮੰਨਦੇ ਆ ਪਰ ਉੱਥੇ ਸ਼ਬਦ ਬਤਿਆ ਗੁਰਸੇਖ ਹੂੰ ਗੁਰਸਿੱਖ ਉਹ ਹੁੰਦਾ ਵਾ ਜਿਹੜਾ ਇਹ ਦਾੜਾ ਪ੍ਰਕਾਸ਼ ਆ ਪੱਗ ਬੱਧੀ ਆ ਹੂੰ ਤੇ ਆਪਣਾ ਪੂਰਾ ਸਾਫਤ ਸੂਰਤ ਆ ਉਹ ਬੰਦਾ ਟੋਪੀ ਪਾਵੇ ਆਪਾਂ ਗੱਲ ਕਹਿ ਸਕਦੇ ਵੀ ਤੂੰ ਗਲਤ ਕੀਤਾ ਉਹ ਵੀ ਅਜੇ ਵਿਚਾਰੇ ਉਹੋ ਜਿਹੇ ਜਿੰਨਾਂ ਟੋਪੀਆਂ ਪਾਈਆਂ ਕਲੀਮ ਸ਼ੇਪ ਆ ਉਹ ਵੀ ਘਰੋਂ ਮੇਲਾ ਵੇਖਣਗੇ ਉਹਨਾਂ ਨੂੰ ਪਤਾ ਨਹੀਂ ਪਏ ਸੀ ਚੱਲੇ ਕਿੱਥੇ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ ਵਾ ਵੀ ਟੋਪੀ ਨਹੀਂ ਪਾ ਕੇ ਜਾਣਾ ਚਾਹੀਦਾ ਉਹਨਾਂ ਨੂੰ ਜਿੱਥੇ ਟੋਪੀਆਂ ਲਾਉਂਦੇ ਆ ਨਾ ਉੱਥੇ ਕੋਈ ਸਿਆਣੇ ਸੂਝਵਾਨ ਦੋ ਤਿੰਨ ਅੰਗ ਸਿੰਘ ਚਾਹੀਦੇ ਜਥੇਬੰਦੀ ਦੇ ਜਿਨ੍ਹਾਂ ਨੇ ਉਹਨਾਂ ਨੂੰ ਕਲਾਇਆ ਹੋਵੇ ਉਹ ਉੱਥੇ ਬਹਿਣ ਉਹਨਾਂ ਨੂੰ ਡਕਣ ਵੀ ਭਾਈ ਨਾਲੇ ਦੱਸਣ ਵੀ ਤੁਸੀਂ ਇੱਥੇ ਜਿਹੜਾ ਆਏ ਜਨਸਰਾਂਦ ਇੱਥੇ ਛੋਟੇ ਸਹਬਜ਼ਾਦਿਆਂ ਦੀ ਛਿੱਦੀ ਐ ਇੱਕ ਤਰੀਕੇ ਨਾਲ ਹੋਈ ਆ ਉਹਨਾਂ ਨੂੰ ਸਮਝਾਉਣ ਦੱਸਣ ਫਿਰ ਜੇ ਉਹਨਾਂ ਦੀਆਂ ਟੋਪੀਆਂ ਲਾਉਣੀਆਂ ਹੁਣ ਉਹ ਨੰਗੇ ਸਿਰ ਤੇ ਉੱਥੇ ਜਾਣੋ ਰਹੇ ਜੇ ਉਹਨਾਂ ਦੀਆਂ ਟੋਪੀਆਂ ਲਾਉਣੀਆਂ ਦਸਤਾਰ ਤੇ ਉਹ ਲੈ ਨਹੀਂ ਸਕਦੇ ਨਾ ਆਪਾਂ ਕਹਿ ਸਕਦੇ ਵੀ ਉਹਨਾਂ ਨੂੰ ਕੋਈ ਖਟਾ ਪਰਣਾ ਦੇ ਦਿਓ ਉੱਥੇ ਆਪਣੇ ਕੋਲ ਸਾਫੇ ਆਮ ਮਿਲ ਜਾਂਦੇ ਕੱਪੜੇ ਫੁੱਲਾਂ ਵਾਲੇ ਜਿਹੜੇ ਸਾਫੇ ਹੁੰਦੇ ਆ ਡੱਬੀਆਂ ਵਾਲੇ ਪਰਨੇ ਹੁੰਦੇ ਆ ਜੀ ਇਹਨਾਂ ਨੂੰ ਐਡਾ ਹੀ ਜ਼ਿਆਦਾ ਦਰਦ ਆ ਨਾ ਥਾਣ ਪੜਾ ਕੇ ਰੱਖਣ ਉੱਥੇ ਇੱਕ ਹੂੰ ਦੋ ਦੋ ਮੀਟਰ ਦਾ ਪਰਨਾ ਪੜਾ ਲਨ ਡੱਬੀਆਂ ਵਾਲਾ ਜਿਹੜਾ ਪਰਨਾ ਆਪਾਂ ਕਹਿ ਦਿੰਦੇ ਆ ਉਹ ਉਹਨਾਂ ਨੂੰ ਦੇਣ ਵੀ ਭਾਈ ਆ ਪਰਨਾ ਬੰਨ ਕੇ ਹੇਰ ਆਉਂਦਾ ਜਾ ਕੇ ਤੇ ਟੋਪੀ ਇੱਥੇ ਰੱਖ ਜਾ ਤੇ ਪਰਨਾ ਲੈ ਜਾ ਟੋਪੀ ਰੱਖ ਜਾ ਪੰਨਾ ਲੈ ਜਾ ਜੀ ਜੀ ਕਰੂ ਤੇਰਾ ਮਨ ਮੰਨੂ ਪਰਨਾ ਦੇ ਜੀ ਤੇ ਟੋਪੀ ਆਉਦੀ ਲੈ ਜੀ ਹਾਂ ਇਹ ਵੀ ਤਰੀਕਾ ਸਹੀ ਹੈ ਇਹ ਤਰੀਕਾ ਹੋਣਾ ਚਾਹੀਦਾ ਮੰਨਦੇ ਵੀ ਜੇ ਉਹਨਾਂ ਨੂੰ ਕੋਈ ਖੱਟੀ ਦਸਤਾਰ ਨੀਲੀ ਸਾਦ ਦਿੰਦੇ ਆ ਉਹ ਹੋ ਸਕਦਾ ਉਹ ਸਿਰ ਤੇ ਬੰਨ ਕੇ ਨਸ਼ਾ ਕਰਨ ਆਪਾਂ ਇਸ ਗੱਲ ਨਾਲ ਚਲੋ ਮੰਨਦੇ ਵੀ ਨਹੀਂ ਦੇਣਾ ਚਾਹੀਦਾ ਪਰ ਬੜਾ ਕਿਸਮ ਦਾ ਕੱਪੜਾ ਆਇਆ ਡੱਬੀਆਂ ਵਾਲੇ ਪਰਨੇ ਆਏ ਉਹ ਦੇ ਦਿਓ ਤੁਸੀਂ ਉਹਨਾਂ ਨੂੰ ਉਹਦੇ ਨਾਲ ਕਹਿ ਦੋ ਪਹਿਲੀ ਗੱਲ ਤਾਂ ਉਹਨਾਂ ਨੂੰ ਬੰਨ ਕੇ ਦੋ ਮੈਨੂੰ ਇਹ ਜਾਪਦਾ ਹੋਵੇ ਵੀ ਜੇ ਕਿਤੇ ਉਹਨਾਂ ਨੂੰ ਥੋੜਾ ਸਮਝਾਉਂਦੇ ਨਾ ਕਿਸੇ ਤਰੀਕੇ ਨਾਲ ਪਰ ਨਾ ਬੰਨ ਦੇਂਦੇ ਉਹਨਾਂ ਨੂੰ ਸਮਝਾ ਦਿੰਦੇ ਤੇ ਹੋ ਸਕਦਾ ਪਰ ਨਾ ਲਾਉਂਦਾ ਇਦਾਂ ਦੀਆਂ ਵੀਡੀਓ ਆ ਵੀ ਰਹੀਆਂ ਬਹੁਤ ਸਾਰੇ ਲੋਕਾਂ ਨੇ ਉੱਤੇ ਦਸਤਾਰਾਂ ਤੇ ਲੰਗਰ ਲਾਏ ਲਾਉਂਦੇ ਰਹੋ ਉਹ ਇਹੋ ਵੀ ਜਨਾਂ ਦੇ ਜੇ ਕੰਮ ਕਰਨਾ ਤਾਂ ਫਿਰ ਕਿਸ ਤਰੀਕੇ ਨਾਲ ਕਰੋ ਉਹਦੇ ਉਹ ਲੜਬਾਜੀ ਆ ਤੇ ਉਹਦੇ ਕੋਲ ਲੜਬਾਜੀ ਆ ਪਤਾ ਕਿ ਬੱਚੇ ਐ ਜੀ ਉਹਨਾਂ ਨੂੰ ਵੀ ਅਕਲ ਨਹੀਂ ਹੈਗੀ ਤੇ ਕੋਈ ਸੋਝੀ ਨਹੀਂ ਹੈਗੀ ਆ ਮੈਂ ਕਹਿਣਗੇ ਵੀ ਨਿਆਗ ਸਿੰਘ ਬਾਣਾ ਪਿਆ ਤਾਂ ਤੂੰ ਉਹਨਾਂ ਨੂੰ ਕਹਿੰਦਾ ਸੋਝੀ ਨਹੀਂ ਹੈਗੀ ਜੇ ਸੋਝੀ ਹੁੰਦੀ ਤਾਂ ਬਰਛਿਆਂ ਦੇ ਉੱਤੇ ਟੋਪੀ ਨਹੀਂ ਸੀ ਟੰਗਣੀ ਨਾਲੇ ਟੋਪੀਆਂ ਦਾ ਵੀ ਫਰਕ ਵਾ ਉਹ ਟੋਪੀ ਹੋਰ ਚੀਜ਼ ਆ ਉਹ ਟੋਪੀਆਂ ਉਹਨਾਂ ਦੀਆਂ ਘਰ ਦੀਆਂ ਬਣਾਈਆਂ ਹੋਈਆਂ ਆਮ ਟੋਪੀਆਂ ਹੀ ਉਤਰਾਈਆਂ ਬੱਚੇ ਆਮ ਲੋਕੀ ਪਾ ਲੈਂਦੇ ਆ ਮੈਂ ਕਈ ਚੰਗੇ ਭਲੇ ਬੰਦੇ ਵੇਖੇ ਜਿਹੜੇ ਘਰਾਂ 'ਚ ਰਾਤ ਨੂੰ ਪਰਨਾ ਲਾ ਕੇ ਪਾ ਲੈਂਦੇ ਆ ਚਲੋ ਠੀਕ ਉਹ ਘ ਸਾਡਾ ਅਸਲ ਵਿੱਚ ਨਾ ਜਿਆਦਾ ਕੱਟੜਪੁਣੇ ਨੇ ਸਾਨੂੰ ਮਾਰਿਆ ਜਿਹੜਾ ਅਸੀਂ ਕਿੰਨੇ ਨੇ ਲੋਕ ਧਰਮ ਛੱਡ ਕੇ ਦੁੱਜੇ ਬਨੇ ਤੁਰੇ ਜਾਂਦੇ ਆ ਅਸਲ ਸਾਡੀ ਕੱਟੜਤਾ ਹੀ ਨੇ ਸਾਨੂੰ ਮਾਰ ਘਤਿਆ ਜੇ ਕਿਤੇ ਕੱਟੜਤਾ ਹੀ ਇੰਨੀ ਨਾ ਹੋਵੇ ਸਾਡੇ ਅੰਦਰ ਕੋਈ ਸਮਝਾਉਣ ਦਾ ਕਿਸ ਤਰੀਕਾ ਹੋਵੇ ਸਮਝਾਉਣ ਦਾ ਆ ਲੋਕ ਜਿਹੜੇ ਵਿਚਾਰੇ ਇੱਧਰ ਉੱਧਰ ਜਾਂਦੇ ਜਿਹਨਾਂ ਤੇ ਲਜਾਮ ਲਾਉਣੇ ਕਦੀ ਨਾ ਜਾਣ ਕੁਝ ਲੋਕ ਉੱਥੇ ਕਹਿ ਵੀ ਰਹੇ ਉਹਨਾਂ ਨੂੰ ਵੀ ਕਾਕਾ ਇਹ ਤੁਹਾਡਾ ਤਰੀਕਾ ਗਲਤ ਹੈ ਕਿੱਥੋਂ ਪੜਿਆ ਤੂੰ ਕੀ ਪੜ ਕੇ ਆਇਆ ਦੱਸ ਉਹ ਇੱਕ ਬੰਦੇ ਨੇ ਉਹ ਕਹਿ ਰਿਹਾ ਨਾ ਸਾਡੇ ਲਾਗੇ ਖਲੋਤੇ ਕਹੀ ਜਾਂਦੇ ਵੀ ਨਾ ਮੜਾ ਕੀ ਕਰ ਦਤਾ ਉਹ ਨਾਲ ਹੌਸਲਾ ਵਧਦਾ ਜਾਂਦਾ ਦੋ ਉਧਰ ਖਲੋਤੇ ਆ ਦੋ ਉਧਰ ਖਲੋਤੇ ਆ ਉਹਨਾਂ ਨੂੰ ਹੌਸਲਾ ਮਿਲਦਾ ਜਾਂਦਾ ਕੀ ਕਰੋਗੇ ਕਿਧਰ ਜਾਓਗੇ ਫੇਰ ਜਾਵਾਂਗੇ ਫਿਰ ਗੱਲ ਤੇ ਫਿਰ ਉੱਥੇ ਆਉਂਦੀ ਆ ਵੀ ਇਹ ਮਸਲਾ ਨਾ ਅਸਲ ਵਿੱਚ ਉਹ ਜਿਹੜੇ ਨਿਹੰਗ ਸਿੰਘ ਹਨ ਉਹਨਾਂ ਦਾ ਪਤਾ ਜਿਹੜੇ ਉਹ ਜਿਹੜੀ ਵੀ ਜਥੇਬੰਦੀ ਚ ਆਏ ਆ ਇਹ ਉਹਨਾਂ ਦਾ ਫਰਜ਼ ਬੰਦਾ ਉਹਨਾਂ ਤੇ ਐਕਸ਼ਨ ਲੈਣਾ ਵੀ ਭਾਈ ਸਾਡੀ ਸੰਪਰਦਾਵਾਂ ਨੂੰ ਦਾਗ ਨਾ ਲਾਓ ਇਹ ਜੇ ਤਾਂ ਉਹਨਾਂ ਦੇ ਬਿਨਾਂ ਪੁੱਛਿਆ ਤੋਂ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਵੀ ਜੋ ਇਹ ਕੀਤਾ ਗਲਤ ਕੀਤਾ ਤੇ ਗਾਹ ਹੋ ਜਾ ਕੰਮ ਨਹੀਂ ਕਰਨਾ ਉਹਨਾਂ ਨੂੰ ਸਮਝਾਉਣਾ ਚਾਹੀਦਾ ਪਤਾ ਤਾਂ ਲੱਗ ਹੀ ਜਾਣਾ ਵਾ ਵੀ ਕਿਹੜੇ ਜਥੇਬੰਦੀ ਕਿਹੜੇ ਨਿਹੰਗ ਸਿੰਘ ਦੇ ਦਲ ਚੋਂ ਆਏ ਹੋ ਕਿਹੜੇ ਪੰਥ ਦਲ ਚੋਂ ਆਏ ਆ ਹੂੰ ਇਸ ਕਰਕੇ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਬਿਲਕੁਲ ਆਪਾਂ ਇਸ ਗੱਲ ਨਾਲ ਸਹਿਮਤ ਨਹੀਂ ਵੀ ਟੋਪੀਆਂ ਲਾ ਕੇ ਇੱਥੇ ਵੀ ਨਾ ਦੌਰਿਆ ਨਜ਼ਰ ਆ ਰਹੀਆਂ ਇੱਕ ਇੱਕ ਧੜਾ ਉਹ ਜਿਹੜਾ ਉਹ ਕਹਿੰਦਾ ਭਰਾਵਾ ਅਸੀਂ ਤਾਂ ਸਿਰ ਦੇ ਕੇ ਤੇ ਫਿਰ ਦਸਤਾਰਾਂ ਸਜਾਈਆਂ ਤੁਸੀਂ ਟੋਪੀਆਂ ਪਾ ਕੇ ਆ ਰਹੇ ਹੋ ਸ਼ਹੀਦਾਂ ਦੀ ਤਰਤੀ ਹੈ ਤੇ ਇੱਕ ਧੜਾ ਉਹ ਆ ਜਿਹੜਾ ਕਹਿ ਰਿਹਾ ਬਿਲਕੁਲ ਜਿਹੜਾ ਜਿਹੜੇ ਤੁਹਾਡੇ ਵਿਚਾਰ ਸਾਹਮਣੇ ਆ ਰਹੇ ਨੇ ਵੀ ਇਹ ਤਰੀਕਾ ਉਹਨਾਂ ਦਾ ਗਲਤ ਸੀ ਆਪਾਂ ਨੂੰ ਵੀ ਪਤਾ ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਸਿਰ ਦੇ ਕੇ ਸਰਦਾਰੀਆਂ ਲਈਆਂ ਪਰ ਸਿਰ ਦੇ ਕਿ ਸਰਦਾਰੀਆਂ ਜਿਨ੍ਹਾਂ ਚ ਦੱਸਾਂ ਕਿ ਉਹਨਾਂ ਚ ਥੋੜਾ ਪਤਾ ਲੱਗਣਾ ਨਾ ਉਹ ਵੀ ਤੇ ਬੱਚੇ ਹੀ ਜਿਹਨਾਂ ਟੋਪੀਆਂ ਪਾਈਆਂ ਉਹਨਾਂ ਨੂੰ ਨਹੀਂ ਅਸਲ ਦਾ ਪਤਾ ਨਾ ਟੋਪੀ ਲਾਉਣ ਵਾਲਿਆਂ ਨੂੰ ਪਤਾ ਵਾ ਤੇ ਨਾ ਟੋਪੀ ਜਿੰਨਾ ਪਾਈ ਉਹਨਾਂ ਨੂੰ ਪਤਾ ਅਸਲ ਵਿੱਚ ਜਿਹੜਾ ਤੇ ਹੁੰਦੇ ਸਿਆਣੀ ਉਮਰ ਦੇ ਆਪਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਉਮਰ ਕੋਲ 40 45 50 ਸਾਲ ਦੀ ਨਿਹੰਗਾਂ ਸਿੰਘਾਂ ਦੀ ਹੈਗੀ ਆ ਉਹ ਇਹ ਕੰਮ ਕਰਦੇ ਹੋ ਸਕਦਾ ਜਿਹੜੇ ਤਰੀਕੇ ਨਾਲ ਆਪਾਂ ਕਹਿੰਦੇ ਉਸ ਤਰੀਕੇ ਨਾਲ ਕਿਸ ਤਰੀਕੇ ਨਾਲ ਕਰਦੇ ਹੋ ਸਮਝਾਇਆ ਜਾ ਸਕਦਾ ਸਮਝਾਇਆ ਹੁ ਲੜਬਾਜੀ ਤੇ ਉਹਨਾਂ ਨੇ ਕਰ ਕਰ ਤੀਪ ਟੋਪੀਆਂ ਲਾਹ ਗਤੀਆਂ ਤੇ ਹੁ ਲੜਬਾਜੀ ਟੋਪੀਆਂ ਵਾਲਿਆ ਕਰ ਕਰਤੀ ਸਿਰ ਦੇ ਕੇ ਸਰਦਾਰੀਆਂ ਮੰਨਦੇ ਵੀ ਲਈਆਂ ਆਪਾਂ ਨੂੰ ਪਤਾ ਵਾ ਵੀ ਇਸ ਤਾਜ ਬਦਲੇ ਨਾ ਕਲਗੀਆਂ ਵਾਲਿਆਂ ਸਾਰਾ ਹੀ ਪਰਿਵਾਰ ਵਾਰ ਦਿੱਤਾ ਵਾ ਪਰ ਜਿਹੜੇ ਲੋਕ ਟੋਪੀਆਂ ਪਾਉਂਦੇ ਜੇ ਉਹਨਾਂ ਨੂੰ ਇਹ ਕਦ ਦਾ ਪਤਾ ਹੋਵੇ ਵੀ ਸਾਡਾ ਜਿਹੜਾ ਗੁਰਕੜਗੀਆਂ ਵਾਲੇ ਪਾਸ਼ਾ ਮਹਾਰਾਜੋਂ ਨੇ ਸਿਰ ਦੇ ਕੇ ਤਾਜ ਲਿਆ ਵਾ ਆਪਣਾ ਪਰਿਵਾਰ ਸਾਰੇ ਈਵਾਰ ਕ ਤੇ ਕੰਮ ਬਦਲੇ ਜੇ ਉਹਨਾਂ ਨੂੰ ਪਤਾ ਹੋਵੇ ਤੇ ਉਹ ਵਿਚਾਰੇ ਟੋਪੀਆਂ ਪਾਉਣ ਨਾ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਸਮਝਾਉਣਾ ਪਊਗਾ ਸਮਝਾਉਣ ਦੀ ਲੋੜ ਹੈ ਸਮਝਾਉਣ ਦੀ ਲੋੜ ਹੈ ਪ੍ਰਚਾਰ ਦੀ ਲੋੜ ਹੈ ਪ੍ਰਚਾਰ ਦੀ ਲੋੜ ਪ੍ਰਚਾਰ